ਮਹਾਰਾਜ ਸਰਦਾਰ ਜੀ ਕੀ ਹੁੰਦਿਆ ਹਾਂਜੀ ਸਰਪੰਚ ਸਾਹਿਬ ਕੀ ਹੁੰਦਿਆ ਕਿਨੂੰ ਪੁੱਛਿਆ ਹਾਂਜੀ ਕਿਨੂੰ ਪੁੱਛਿਆ ਕਿਸੇ ਨੂੰ ਪੁੱਛਣਾ ਕਿਨੂੰ ਮੈਂ ਆ ਵੀ ਕੱਢੀ ਕਿਹਦੇ ਆ ਗਿਆ ਅੱਜ ਆਉਗੇ ਕਿਹਦੇ ਕੇਸਰਪੈਂਚ ਨੂੰ ਪੁੱਛਿਆ ਹੈ ਪਿੰਡ ਦੇ ਸਰਪੰਚ ਤੁਹਾਨੂੰ ਦੱਸਿਆ ਵੀ ਵਰਚੀਆਂ ਕੱਢਣੀਆਂ ਕਦੋਂ ਦੱਸਿਆ ਕਦੋਂ ਦੱਸਿਆ ਤੁਹਾਨੂੰ ਫੋਨ ਕੀਤਾ ਸੀ ਬੱਚੇ ਮੇਰੇ ਨਾਲ ਮੂੰਹ ਕਰਕੇ ਤਾਂ ਕਰੋ ਕਦੋਂ ਦੱਸਿਆ ਤੁਹਾਨੂੰ ਫੋਨ ਕੀਤਾ ਸੀ ਤੁਸੀਂ ਕਦੋਂ ਮਾੜਾ ਮੇਰੇ ਨਾਲ ਧਿਆਨ ਕਰ ਇਧਰ ਨੂੰ ਹਾਂ ਦੱਸੋ ਮੇਰੇ ਲਈ ਵੇਖੋ ਨਾ ਹਾਂ ਬਾਹਰ ਕਦੋਂ ਕੀਤਾ ਫੋਨ ਤੁਹਾਨੂੰ ਫੋਨ ਕੀਤਾ ਸੀ ਪਰਚੀਆਂ ਜਗ੍ਹਾ ਤੇ ਕੱਢਣੀਆਂ ਨੇ ਨਹੀਂ ਨਹੀਂ ਕਿਸ ਦਿਨ ਕੀਤਾ ਉਹ ਤਿੰਨ ਚਾਰ ਦਿਨ ਹੋ ਗਿਆ ਜਦ ਕੀਤਾ ਸੀ ਤਿੰਨ ਚਾਰ ਦਿਨ ਕੋਈ ਕਾਲ ਡਿਟੇਲ ਦੇ ਉਹਨੂੰ ਤਿੰਨ ਚਾਰ ਦਿਨਾਂ ਦੀ ਜਿਹੜਾ ਉਹਨੂੰ ਫੋਨ ਕੀਤਾ ਮੈਂ ਰਿਕਾਰਡਿੰਗ ਕਦੀ ਕੀਤੀ ਨਹੀਂ ਕਿਸੇ ਦੀ ਨਹੀਂ ਨਹੀਂ ਕਾਲ ਡਿਟੇਲ ਨਿਕਲ ਆਉਂਦੀ ਉਹਦੇ ਫਿਰ ਮੇਰੇ ਕੋਲ ਥੋੜਾ ਨਹੀਂ ਹੁੰਦੀ ਦਿਓ ਨਾ ਕੱਢੋ ਫੋਨ ਦਿਓ ਨਹੀਂ ਮੈਂ ਤੇ ਇਹਦੇ ਨਾਲ ਆਪਣੇ ਮੋਬਾਈਲ ਤੋਂ ਕਾਲ ਡਿਟੇਲ ਤੁਹਾਨੂੰ ਦੇ ਦਿਓ ਮੇਰੇ ਕੋਲ ਤਾਂ ਨਹੀਂ ਹੈ ਕੋਈ ਨਾਮ ਕਦੀ ਤੁਹਾਡੇ ਕੋਲ ਨਹੀਂ ਹੈਗੀ ਕਾਲ ਡਿਟੇਲ ਕੱਟਾਂ ਦਾ ਨਹੀਂ ਪਤਾ ਤਿੰਨ ਚਾਰ ਦਿਨ ਹੋ ਗਏ ਤੁਸੀਂ ਮੈਨੂੰ ਫੋਨ ਕੀਤਾ ਵੀ ਪਰਚੀਆਂ ਕੱਟਣੀਆਂ ਕੀਤਾ ਹਾਂ ਤੇਰਾ ਗੁਰਦਰਾ ਸਾਹਿਬ ਜਾਂ ਜਗ੍ਹਾ ਤੇ ਬੈਠੇ ਸੌ ਖਾਓਗੇ ਸੌ ਸੂ ਮੈਂ ਕਾਦੀ ਖਾਣੀ ਨਹੀਂ ਨਹੀਂ ਤੁਸੀਂ ਗੁਰੂ ਵਾਲੇ ਬੰਦੇ ਹੋਗੇ ਸੌ ਖਾ ਸਕਦੇ ਸੌ ਨਹੀਂ ਕੋਈ ਖਾਣਾ ਸੱਚ ਬੋਲਾਂਦੇ ਹੋ ਪੱਕਾ ਮੇਰੇ ਲਈ ਧਿਆਨ ਮਾਰ ਕੇ ਤੋ ਇਧਰ ਸੱਚ ਬੋਲਾਂਦੇ ਗੁਰਦਰਾ ਸਾਹਿਬ ਚਲੀ ਮਾ ਸਾਡੇ ਕੀ ਦੇਖੋ ਦੇਖੋ ਮਥਾ ਨਹੀਂ ਨਹੀਂ ਆ ਨਾਲ ਆ ਤੂੰ ਸੱਚ ਬੋਲਦਾ ਵਿਆ ਮੈਨੂੰ ਪੁੱਛਿਆ ਤੋ ਪਰਚਾ ਕੱਟਣ ਲਈ ਮੈਂ ਸਰਪੰਚਾਂ ਖੁਦ ਮੌਕੇ ਦਾ ਤੁਸੀਂ ਮੈਨੂੰ ਫੋਨ ਕੀਤਾ ਡੈਡੀ ਨੇ ਫੋਨ ਕੀਤਾ ਆਪਾਂ ਪਰਚੇ ਜਗ੍ਹਾ ਤੇ ਕੱਢੀਆਂ ਡੈਡੀ ਦੀ ਗੱਲ ਨਾ ਕਰੋ ਤੁਸੀਂ ਮੇਰੇ ਨਾਲ ਕਰੋ ਮੇਰੇ ਨਾਲ ਕਰੋ ਸਰਪੰਚ ਮੈਂ ਹਾਂ ਡੈਡੀ ਆ ਜਿਹੜਾ ਮਰਜ਼ੀ ਸਰਪੰਚ ਅਸੀਂ ਤੁਹਾਨੂੰ ਕਿਹਾ ਨਹੀਂ ਵੀ ਅਸ ਜਿਹੜਾ ਮਰੀ ਤੁਸੀਂ ਜਾਣਦੇ ਨਹੀਂ ਜਿਹੜਾ ਮਰਜ਼ੀ ਨਹੀਂ ਜਾਣਦੇ ਜਾਣ ਨਾ ਸਰਪੰਚ ਨੂੰ ਤੁਹਾਨੂੰ ਜਾਣ ਨਾ ਆਹ ਵੇਖੋ ਜੀ ਆ ਕਸ਼ਮੀਰ ਸਿੰਘ ਦੀ ਪੋਲ ਡਰ ਜੇ ਤੇ ਸਰਪੰਚ ਤੇ ਆ ਕੇ ਤੇ ਬਿਨਾ ਪਿੰਡ ਦੇ ਵਿੱਚ ਪਰਚੇ ਘਟਾਉਂਦੇ ਆ ਉਹ ਵੀ ਕਿਸੇ ਦੇ ਘਰ ਕੋਈ ਸਾਂਝੀ ਜਗ੍ਹਾ ਨਹੀਂ ਵੀ ਕੋਈ ਤੇ ਜੇ ਤੇ ਕਿਸੇ ਸਾਂਝੀ ਜਗ੍ਹਾ ਲਈ ਦੱਸੋ ਕੋਈ ਗੁਰਦੁਆਰਾ ਨਹੀਂ ਆ ਚਲੋ ਠੀਕ ਹੈ ਮਿਹਰਬਾਨੀ ਜੀ ਠੀਕ ਹੈ ਜੀ ਖੁਸ਼ ਜੀ ਪਹਿਲੇ ਸਭ ਤੋਂ ਆਪਣਾ ਨਾਮ ਦੱਸਿਓ ਮੇਰਾ ਨਾਮ ਸੋਨੂ ਸਿੰਘ ਜੀ ਅੱਛਾ ਜੀ ਤੇ ਸਰਪੰਚ ਜੀ ਅੱਜ ਫਿਰ ਕੀ ਲੋੜ ਪੈਗੀ ਬਲਾਉਂਡ ਦੀ মিডিਆ ਨੂੰ ਆਪਣੇ ਗ੍ਰਾਫਿਕ ਹਾਂਜੀ ਸਾਡੇ ਨਾਲ ਇਥੇ ਪੰਚਾਇਤ ਦੇ ਵਿੱਚ ਸਾਡਾ ਮੈਜਿਨ ਹੈਗਾ ਪਿੰਡ ਦਾ ਸਰਪੰਚ ਹੈ ਜੀ ਤੁਹਾਨੂੰ ਬਹੁਤ ਮਤਲਬ ਹਾਂਜੀ ਅੱਛਾ ਜੀ ਪਰ ਨਾਲ ਬਹੁਤ ਇਤ ਮਤਲਬ ਧੱਕੇਸ਼ਾਹੀ ਹੋ ਰਹੀ ਹੈ ਜੀ ਜ਼ਬਰਦਸਤੀ ਹੋ ਰਹੀ ਹੈ ਜੀ ਕਿਸ ਪ੍ਰਕਾਰ ਦੀ ਜਿਵੇਂ ਵੇਖੋ ਜੀ ਅੱਜ ਇਹਨਾਂ ਦੀਪੋਹ ਡਰਾਲਿਆਂ ਨੇ ਕੰਕੜੀਆਂ ਪਰਚੀਆਂ ਕਟੀਆਂ ਜੀ ਅੱਛਾ ਜੀ ਇਹਦੇ ਵਿੱਚ ਇਹਨਾਂ ਸਾਨੂੰ ਨਹੀਂ ਸਲਾਹ ਦਿੱਤੀ ਸਾਨੂੰ ਕੋਈ ਸਲਾਹ ਨਹੀਂ ਭੇਜਿਆ ਨਾ ਕੋਈ ਨਾ ਕੋਲ ਕੀਤੀ ਕਿਆ ਪੱਕਾ ਕਰਨ ਕਹਿੰਦੀਆਂ ਪਰਚੀਆਂ ਕੱਟਣੀਆਂ ਅੱਛਾ ਜੀ ਇਥੋਂ ਤੱਕ ਮੈਂ ਜਨਾਲੇ ਗਿਆ ਹੋਇਆ ਸੀ ਅੱਛਾ ਜੀ ਤੇ ਮੈਨੂੰ ਉਥੋਂ ਕਾਲ ਆਈ ਆ ਪਿੰਡੋਂ ਵੀ ਵੀ ਇੱਥੇ ਕਣਕ ਦੀਆਂ ਪਰਚੀਆਂ ਕੱਟ ਰਹੇ ਆ ਅੱਛਾ ਕਿੱਥੇ ਕੱਟ ਰਹੇ ਆ ਕਹਿੰਦੇ ਵੀ ਆਵਾਜ਼ ਨਾ ਦਵਾਇਆ ਵੀ ਗੁਰਦੁਆਰਾ ਸਾਹਿਬ ਸਾਜੀ ਜਗ੍ਹਾ ਦੇ ਕੱਟਨੀਆਂ ਕੱਟਣ ਉਹ ਉਹਨਾਂ ਦੇ ਘਰ ਦੇ ਕੋਲੇ ਦੇ ਸੀ ਲਾਭ ਸਿੰਘ ਦੇ ਇਹ ਲਾਭ ਸਿੰਘ ਕੌਣ ਆ ਇਹ ਹੈਗਾ ਜਮ ਆਦਮੀ ਪਾਰਟੀ ਦਾ ਪੁਰਾਣਾ ਵਰਕਰ ਆ ਜੀ ਤੇ ਸਾਡੇ ਆਪੋ ਜੇ ਇਹਦੇ ਕੋਈ ਅਥਾਰਟੀ ਹੈ ਕੋਈ ਕੁਝ ਅਥਾਰਟੀ ਕੁਝ ਨਹੀਂ ਜੀ ਦੇਖੋ ਨਾ ਤਾਂ ਮੈਂਬਰ ਹੈ ਨਾ ਸਰਪੰਚ ਆ ਕੁਝ ਵੀ ਨਹੀਂ ਜੀ ਅਥਾਰਟੀ ਰਿਕਮੈਂਡ ਅੱਛਾ ਤੇ ਜਦੋਂ ਤੁਹਾਨੂੰ ਫੋਨ ਆਇਆ ਪੀ ਉਹ ਫਿਰ ਪਰਚੀਆਂ ਕਿੱਥੇ ਕੱਟੀਆਂ ਗਈਆਂ ਇਹਦੇ ਘਰ ਲਾਗੇ ਕਿ ਇਹਦੇ ਘਰ ਦੇ ਵਿੱਚ ਨਹੀਂ ਨਹੀਂ ਇਹਦੇ ਘਰ ਦੇ ਕੋਲੇ ਕੋਈ ਪਲਾਟ ਆ ਖਾਲੀ ਥੋੜਾ ਛੋਟਾ ਜਿਹਾ ਅੱਛਾ ਮਤਲਬ ਉੱਥੇ ਕੱਟ ਰਹੀ ਸੀ ਅੱਛਾ ਜੀ ਹਾਂਜੀ ਮੈਂ ਜਾ ਕੇ ਪੁੱਛਿਆ ਕਿ ਇੱਕ ਤੱਕ ਮੇਰੇ ਕੋਲ ਪ੍ਰੂਫ ਹੀ ਹੈਗਾ ਮੈਂ ਬੱਚਾ ਵੀ ਕੀ ਕਰ ਰਿਹਾ ਇਹਨੇ ਪਰਚੀਆਂ ਕੱਟ ਰਹੀਆਂ ਕਿ ਕਿਹੋ ਜਿਹਾ ਪ੍ਰੂਫ ਤੁਹਾਡੇ ਕੋਲੇ ਮੇਰੇ ਕੋਲ ਵੀਡੀਓ ਹੈ ਜੀ ਵੀਡੀਓ ਰਿਐਲਟੀ ਹੈਗੀ ਤੁਹਾਡੇ ਕੋਲੇ ਹਾਂਜੀ ਹਾਂਜੀ ਹੈਗੀ ਹੈ ਜੀ ਜੇ ਰਹੀ ਹੈਗੀ ਤਾਂ ਫਿਰ ਸਾਨੂੰ ਦਿਓਗੇ ਵੀ ਹਾਂਜੀ ਦਾਂਗੇ ਜੀ ਠੀਕ ਹੈ ਜੀ ਹੁਣ ਇਸ ਤੋਂ ਬਾਅਦ ਮੈਂ ਖਬਰ ਉਹ ਤੁਹਾਡੀ ਵੀਡੀਓ ਲੈ ਕੇ ਜਾਣੀ ਆ ਠੀਕ ਹੈ ਜੀ ਠੀਕ ਹੈ ਜੀ ਅੱਛਾ ਫਿਰ ਕੀ ਗੱਲ ਬੋਲ ਜੀ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮਤਲਬ ਕਿਸੇ ਨੂੰ ਸਨਾਹ ਦਿੱਤਾ ਕਹਿੰਦੇ ਆਪਾਂ ਮੈਨੂੰ ਕਿਹਾ ਤੁਹਾਨੂੰ ਕਾਲ ਕੀਤੀ ਆ ਮੈਂ ਕਿਹਾ ਤੁਸੀਂ ਮਤਲਬ ਪਿਛਲੇ ਟਾਈਮ ਕਾਲ ਕੀਤੀ ਠੀਕ ਹੈ ਕਿ ਤੁਹਾਨੂੰ 3-4 ਦਿਨ ਪਹਿਲਾਂ ਕਾਲ ਕੀਤੀ ਮੈਂ ਕਿਹਾ ਵੀ ਜੇ ਤੁਹਾਡੇ ਕੋਲ ਕੋਲ ਡਿਟੇਲ ਹੈਗੀ ਆ ਮੈਨੂੰ ਕਾਲ ਡਿਟੇਲ ਦੇ ਦਿਓ ਓਕੇ ਜੀ ਕੋਈ ਆਰਡਰ ਰਿਕਾਰਡਿੰਗ ਸਾਡੇ ਕੋਲ ਮੈਂ ਕਾਲਡ ਰਿਕਾਰਡਿੰਗ ਨਹੀਂ ਮੈਂ ਮੰਗ ਰਿਹਾ ਮੈਂ ਕਾਲ ਡਿਟੇਲ ਮੰਗ ਰਿਹਾ ਅੱਛਾ ਜੀ ਤੁਹਾਡੇ ਕੋਲ ਹੈਗੀ ਤਾਂ ਤੁਸੀਂ ਮੈਨੂੰ ਦੱਸ ਦਿਓ ਨਹੀਂ ਤੇ ਮ ਫਿਰ ਕਹਿੰਦੇ ਕਿ ਤੁਹਾਡੇ ਡੈਡੀ ਜੀ ਨੂੰ ਕਾਲ ਕੀਤੀ ਐ ਅੱਛਾ ਮੇਰੇ ਫਰਦ ਸਾਹਿਬ ਨੂੰ ਅੱਛਾ ਮੈਂ ਗਿਆ ਕਿ ਮੈਂ ਫਰਦ ਸਾਹਿਬ ਨੂੰ ਜਿਹੜੀ ਨਾ ਉਹ ਸਰਪੰਚੀ ਸਰਪੰਚ ਮੈਂ ਆ ਜੀ ਤੁਸੀਂ ਮੈਨੂੰ ਫੋਨ ਕਰੋ ਮੇਰੇ ਫਰਦ ਸਾਹਿਬ ਨੂੰ ਕਿਉਂ ਕਰੰਦੇ ਜੀ ਪਹਿਲੀ ਗੱਲ ਦੇ ਤੁਸੀਂ ਮਤਲਬ ਮੇਰੇ ਮੈਨੂੰ ਦੱਸਾਂ ਤੋਂ ਬਿਨਾਂ ਪਰਚੀਆਂ ਘੱਟ ਰਹੇ ਜੀ ਕਿਹਨੂੰ ਪੁੱਛਿਆ ਕਹਿੰਦਾ ਕਿਸ ਨੂੰ ਪੁੱਛਿਆ ਮੈਂ ਖੁਦ ਆਪ ਹੀ ਘੱਟ ਰਹੇ ਵਰਤੀ ਜੀ ਮਤਲਬ ਇਹ ਗੱਲ ਸੋਚ ਲਓ ਕਿ ਉਹਨੇ ਕਿਹਾ ਹਾਂ ਜੀ ਹਾਂ ਜੀ ਕਿਹਾ ਜੀ ਕਿਹਾ ਕਿ ਮੈਂ ਖੁਦ ਹੀ ਕੱਟ ਰਿਆਂ ਹਾਂ ਹਾਂ ਜੀ ਹਾਂ ਜੀ ਕਹਿੰਦਾ ਕਿ ਬਿਨਾਂ ਕਿਸੇ ਦੇ ਕਹੇ ਤੋਂ ਪਹਿਲਾਂ 10 15 ਦਿਨ ਪਹਿਲਾਂ ਮੇਰੀ ਗੱਲ ਹੋਈ ਸੀ ਇਹਨਾਂ ਨਾਲ ਅੱਛਾ ਇਹਨਾਂ ਫਸਾਣ ਨੂੰ ਕਿਹਾ ਵੀ ਆਪਾਂ ਪਰਚੀਆਂ ਕੱਟਣੀਆਂ ਆਵਾ ਹੂੰ ਹੂੰ ਤੇ ਮੈਂ ਇਹਨਾਂ ਨੂੰ ਕਿਹਾ ਵੀ ਪਰਚੀਆਂ ਤੁਸੀਂ ਮਤਲਬ ਕਿੱਥੇ ਕਰਨੀਆਂ ਕਹਿੰਦੇ ਆਪਾਂ ਨੂੰ ਉੱਪਰੋਂ ਕੌਲ ਆ ਰਹੀ ਆ ਕੋਈ ਸਰਕਾਰੀ ਦਫ਼ਤਰੋਂ ਵੀ ਫੋਨ ਆ ਰਹੇ ਆ ਕਿਸ ਪ੍ਰਕਾਰ ਦੇ ਕਾਰੇ ਵਾਸਤੇ ਆ ਰਹੇ ਆ 20 ਪਰਚੀਆਂ ਇਹਦੀਆਂ ਕੱਟਣੀਆਂ ਲਾਭ ਸਿੰਘ ਦੇ ਕਹੇ ਤੇ ਉਹਨਾਂ ਵੱਲੋਂ ਕਟੀਆਂ ਜਾਣੀਆਂ ਪਰਚੀਆਂ ਜਿੱਥੇ ਉਹ ਕਹੇਗਾ ਉੱਥੇ ਕੱਟਣ ਇਹ ਗੱਲ ਕਿਹਨੇ ਕਹੀ ਤੁਹਾਨੂੰ ਇਹ ਜਿਹੜਾ ਦੀਪੂ ਹੋਲਡਰ ਕਸ਼ਮੀਰ ਸਿੰਘ ਉਹਨਾਂ ਨੇ ਕਹੀ ਮੈਨੂੰ ਫੋਨ ਕਰ ਉਹਨਾਂ ਨੇ ਕੀ ਕਿਹਾ ਕਿ ਉੱਪਰੋਂ ਸਾਨੂੰ ਕਾਲ ਆ ਰਹੀ ਹੈ ਪਰਸ਼ਾਨ ਹੈ ਮੈਂ ਕਾਲ ਰਿਕਾਰਡਿੰਗ ਕਾਲ ਡਿਟੇਲ ਮੰਗੀ ਤੇ ਨਹੀਂ ਪ੍ਰਾਪਤ ਹੋਈ ਤੁਹਾਨੂੰ ਨਹੀਂ ਜੀ ਉਹਨਾਂ ਨੇ ਹਾਂਜੀ ਫਿਰ ਉਹਨਾਂ ਨੇ ਤੁਹਾਡੇ ਫਾਦਰ ਸਾਹਿਬ ਦਾ ਨਾਮ ਲਿਆ ਹਾਂਜੀ ਤੁਹਾਡੇ ਫਾਦਰ ਸਾਹਿਬ ਕਿੱਥੇ ਨੇ ਵੇਲੇ ਕੋਲੇ ਨੇ ਜੀ ਕੋਲੇ ਅੱਛਾ ਹਾਂਜੀ ਤੇ ਅਸੀਂ ਉਹਨਾਂ ਨੇ ਗੱਲ ਕਰ ਲਈ ਨਹੀਂ ਕਾਲ ਅ ਸਰ ਜੀ ਹੁਣੇ ਸਰਪੰਚ ਸਾਹਿਬ ਨੇ ਕਿਹਾ ਕਿ ਤੁਹਾਡੇ ਬੇਟੇ ਨੇ ਕਿ ਫਲਾਣੇ ਬੰਦੇ ਵੱਲੋਂ ਮੈਨੂੰ ਕਿਹਾ ਗਿਆ ਕਿ ਉਸ ਮੰਤੜਾ ਚ ਕਣਕ ਵੰਡ ਰਿਹਾ ਕਿ ਤੁਹਾਨੂੰ ਕੋ ਮੈਸੇਜ ਆਇਆ ਸੀ ਵਾਕਈ ਹੀ ਉਹ ਬੰਦੇ ਵੱਲੋਂ ਵੀ ਹੀ ਕਣਕ ਦੀਆਂ ਪਰਚੀਆਂ ਕੱਟਣੀਆਂ ਜਾਂ ਕਣਕ ਲੈ ਕੇ ਆਉਣੀ ਆ ਤੇ ਤੁਹਾਨੂੰ ਕੋ ਫੋਨ ਆਇਆ ਆ ਪਰਚੀਆਂ ਕੱਟਣ ਬਾਰੇ ਤੇ ਕੋਈ ਨਹੀਂ ਜੀ ਆਇਆ ਅੱਛਾ ਬਈਆਂ ਤੇ ਪਰਚੀਆਂ ਮੰਡਣੀਆਂ ਜਾਂ ਨਹੀਂ ਕੱਟਣੀਆਂ ਕੋਈ ਗੱਲਬਾਤ ਨਹੀਂ ਮੇਰੇ ਨਾਲ ਉਹਨਾਂ ਕੀਤੀ ਅੱਛਾ ਹਾਂਜੀ ਤੇ ਫਿਰ ਭਾਜੀ ਜਦੋਂ ਤੁਸੀਂ ਆਪਣੀ ਤੇ ਤੁਹਾਨੂੰ ਨਹੀਂ ਦਿਖਾਈ ਤੇ ਜਦੋਂ ਤੁਸੀਂ ਆਪਣੇ ਫਾਦਰ ਸਾਹਿਬ ਦੀ ਕਾਲ ਡਿਟੇਲ ਮੰਗੀਆਂ ਉਹਨਾਂ ਕੋ ਫਿਰ ਨਹੀਂ ਜੀ ਆਫੀਸ਼ੀਅਲੀ ਗੱਲ ਇਹ ਹੈ ਜੀ ਆਪਾਂ ਦਾ ਇਹ ਕਹਿ ਸਕਦੇ ਆਂ ਕਿ ਜਿਵੇਂ ਮਤਲਬ ਕੋਈ ਵਿਆਹ ਦਾ ਸੌਦਾ ਥੋੜੀ ਜਿਹੜਾ ਆਪਾਂ ਮਤਲਬ ਇਦਾਂ ਕਰ ਦਈਏ ਜੀ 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 ਇਹ ਤਾਂ ਮੈਂ ਮੇਨ ਬੰਦਾ ਮੈਂ ਆ ਜੀ ਸਰਪੰਚਾਂ ਮੈਂ ਆ ਜੀ ਮੈਨੂੰ ਚਾਹੀਦੀ ਕਾਲ ਕਰਨੀ ਮੈਨੂੰ ਪੁੱਛਣਾ ਜੀ ਇਹਦਾ ਫਾਦਰ ਸਾਹਿਬ ਨੂੰ ਮੈਨੂੰ ਕਿਉਂ ਮੇਰੇ ਪਾਦਰ ਸਾਹਿਬ ਨੂੰ ਕਿਉਂ ਕਹਿੰਦੇ ਆ ਸਪਾਂਸਰ ਬੰਦਾ ਨਾਮ ਦੱਸਿਓ ਪਹਿਲਾਂ ਮੇਰਾ ਨਾਮ ਰੇਸ਼ਮ ਸਿੰਘ ਜੀ ਸਾਫ ਦਾ ਸਰਪੰਚਬਾਦੀ ਇਨਾਮ ਸਿੰਘ ਵਾਲੀ ਅੱਛਾ ਜੀ ਤੇ ਸਰਪੰਚ ਸਾਹਿਬ ਤੁਸੀਂ ਮੈਨੂੰ ਉਹਦੇ ਨਾਲ ਕੋਈ ਕੇਅਰ ਨਹੀਂ ਸੀ ਕਿਹੜੀ ਪਾਰਟੀਆਂ ਸੰਬੰਧ ਰੱਖਦੇ ਹੋ ਠੀਕ ਹੈ ਜੀ ਗੱਲ ਤੁਸੀਂ ਆਪਣੇ 5 ਸਾਲ ਦੀ ਸਰਪੰਚੀ ਦੇ ਵਿੱਚ ਚਿਰੋਏ ਕਣਕ ਵੰਡਦੇ ਰਹੇ ਹੋ ਤੁਸੀਂ ਕਿੱਥੇ ਵੰਡਦੇ ਰਹੇ ਹੋ ਐਸਾ ਗੁਰਦੁਆਰਾ ਸਾਹਿਬ ਪਰਚੀਆਂ ਕੱਟਦੇ ਰਹੇ ਹੋ ਅੱਛਾ ਗੁਰਦੁਆਰਾ ਸਾਹਿਬ ਦੀ ਗਰਾਊਂਡ ਦੇ ਵਿੱਚ ਗੱਡੀ ਲਾ ਕੇ ਉੱਥੇ ਹੀ ਕਣਕ ਵੰਡਦੇ ਰਹੇ ਹੋ ਅੱਛਾ ਹਾਂਜੀ ਤੇ ਪੂਰੀ ਵੰਡਦੇ ਰਹੇ ਹੋ ਪੂਰੀ ਜੀ ਪੂਰੀ ਅੱਛਾ ਹਾਂਜੀ ਕਈ ਵਾਰੀ ਇਹ ਕਿ ਦੌਰਾ ਪੈ ਜਾਂਦਾ ਹੁੰਦਾ ਨਾ ਵੀ ਉਹ ਭਾਜੀ ਪਿੱਛੋਂ ਇੱਕ ਘਟਾਈ ਆ ਫਿਰ ਮਿਲ ਜੂਗੀ ਇਦਾਂ ਦਾ ਹੋਇਆ ਉਹ ਥੜਨਾ ਸਾਡੇ ਟਾਈਮ ਤੇ ਨਹੀਂ ਸੀ ਹੁੰਦਾ ਜੀ ਪੂਰੀ ਪੂਰੀ ਕਣਕ ਵੰਡਦੇ ਰਹੇ ਹੋ ਹਾਂਜੀ ਹਾਂ ਨਾਲੇ ਸਾਡੇ ਆਉਂਦੀ ਤੋੜਿਆਂ ਨਾਲ ਸੀ ਉਹ ਅੱਛਾ ਜੀ ਹਾਂਜੀ ਹਾਂਜੀ ਇਨਾ ਪੰਜ ਮਹੀਨਿਆਂ ਚ ਤੁਸੀਂ ਕਿੰਨੀ ਵਾਰੀ ਕਣਕ ਵੰਡੀ ਆ ਇੱਕ ਵਾਰੀ ਵੰਡੀ ਆ ਜੀ ਬਸ ਕਿੱਥੇ ਵੰਡੀ ਸੀ ਇਹ ਗੁਰਦੁਆਰਾ ਸਾਹਿਬ ਆਪਾਂ ਕਰ ਚੁੱਕੇ ਉਹਦੀਆਂ ਪਰਚੀਆਂ ਕਿੱਥੇ ਕਟੀਆਂ ਸੀ ਉੱਥੇ ਗੁਰਦੁਆਰਾ ਸਾਹਿਬ ਕਟੀਆਂ ਸੀ ਪਹਿਲਾਂ ਇਹਨਾਂ ਇੱਥੇ ਕੱਟ ਕੇ ਉਹਨਾਂ ਦੇ ਘਰੇ ਫਿਰ ਬਾਕੀ ਜਿਹੜੀਆਂ ਪਰਚੀਆਂ ਰਹਿ ਗਈਆਂ ਉਹ ਗੁਰਦੁਆਰਾ ਸਾਹਿਬ ਕਟੀਆਂ ਸੀ ਮਤਲਬ ਮਤਲਬ ਸਮਝਾਇਓ ਮਤਲਬ ਕਿੱ데 ਕਰ ਕਟੀਆਂ ਪਹਿਲਾਂ ਲਾਹਵ ਸਿੰਘ ਦੇ ਘਰੇ ਕੱਟ ਕੇ ਰਾਤ ਅੱਛਾ ਫਿਰ ਦੂਜੇ ਦਿਨ ਇਹਨਾਂ ਗੁਰਦੁਆਰਾ ਸਾਹਿਬ ਪਰਚੀਆਂ ਕੱਟੀਆਂ ਸੀ ਮੈਂ ਸਰਪੰਚ ਜੀ ਤੁਹਾਡੀ ਗੱਲ ਕਰਦੇ ਆ ਜਦੋਂ ਤੁਸੀਂ ਆਪ ਕੇ ਕੈਸੇ ਕਣਕ ਵੰਡੀ ਆ ਨਵੇਂ ਸਰਪੰਚ ਬਣਨ ਤੋਂ ਬਾਅਦ ਤੁਸੀਂ ਇੱਕ ਵਾਰੀ ਕਣਕ ਵੰਡੀ ਆ ਨਾ ਇੱਕ ਵਾਰੀ ਵੰਡੀ ਆ ਜੀ ਤੋ ਤੁਸੀਂ ਉਹਦੀਆਂ ਪਰਚੀਆਂ ਤੇ ਕਣਕ ਕਿੱਥੇ ਵੰਡੀ ਸੀ ਆਪਾਂ ਭਾਜੀ ਉੱਥੇ ਗੁਰਦੁਆਰਾ ਸਾਹਿਬ ਕੀਤੀ ਬਲੜਵਾਲ ਨਹੀਂ ਬਾਬਾ ਗਾਮ ਚੁੱਕਾ ਜਨੂਏ ਅੱਜ ਪਰਚੀਆਂ ਕੱਟਲੀਆਂ ਸ਼ੁਰੂ ਕੀਤੀਆਂ ਗਈਆਂ ਲੋਕਾਂ ਨੂੰ ਕਿੱਦਾਂ ਪਤਾ ਲੱਗਾ ਕਿ ਪਰਚੀਆਂ ਕੱਟਖਣੇ ਜਾ ਰਹੀਆਂ ਇਹਨਾਂ ਨਾ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਵਾਏ ਸੀ ਕਿ ਜਿਹੜੀ ਸਾਡੀ ਆਬਾਦੀ ਆ ਬਲੱਡ ਵਾਲਾ ਆਬਾਦੀ ਹਨਾਂ ਸਿੰਘ ਵਾਲੀ ਉਹ ਆਪਣੇ ਗੁਰਦੁਆਰਾ ਸਾਹਿਬ ਆ ਕੇ ਆਪਣੀਆਂ ਪਰਚੀਆਂ ਕਟਵਾ ਲਓ। ਅੱਛਾ ਅਨਾਉਂਸਮੈਂਟ ਦਾ ਗੁਰਦੁਆਰਾ ਸਾਹਿਬ ਦੀ ਕਟਵਾਤੀ ਕਰਵਾਤੀ ਤੇ ਜਿਹੜੀਆਂ ਪਰਚੀਆਂ ਕੱਟਣ ਉਹ ਜਿਹੜੀ ਮੈਂ ਵੀਡੀਓ ਤੁਹਾਨੂੰ ਦਿਖਾਈ ਹੋਈ ਆ ਉਹ ਸਬੂਤ ਪਿਆ ਉਹ ਘਰ ਦੇ ਲਾਗੇ ਪਰਚੀਆਂ ਕੱਟ ਰਹੀ ਸੀ ਮਤਲਬ ਘਰ ਹੀ ਆ ਉਹਨਾਂ ਦਾ ਜੀ ਉੱਥੇ ਕੱਟ ਰਹੀ ਸੀ। ਅਨਾਉਂਸਮੈਂਟ ਚ ਕੀ ਕਿਹਾ? ਕਿ ਗੁਰਦੁਆਰਾ ਸਾਹਿਬ ਪਰਚੀਆਂ ਕਟਾਂਗੇ ਤੇ ਕੱਟੀ ਗਈ ਉੱਥੇ ਉਹ ਜਗਾ ਲਾਗੇ। ਹਾਂਜੀ। ਅੱਛਾ ਤੇ ਤੁਹਾਨੂੰ ਇਹ ਚੀਜ਼ ਦਾ ਕਦੋਂ ਪਤਾ ਲੱਗਾ? ਮੈਨੂੰ ਨਾ ਕਾਲ ਲੱਗੀ ਪਿੰਡੋਂ ਕਿਸੇ ਮੁੰਡੇ ਦੀ। ਕਹਿੰਦਾ ਕਿ ਪਰਚੀਆਂ ਕੱਟ ਰਹੇ ਮੈਂ ਕਿੱਥੇ ਕੱਟ ਰਹੇ ਆ ਮੈਂ ਗੁਰਦੁਆਰਾ ਸਾਹਿਬ ਕਹਿੰਦੇ ਨਹੀਂ ਉਹਨਾਂ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਕਰਾਈਆ ਲੇਕਿਨ ਪਰਚੀਆਂ ਉੱਥੇ ਜਗ੍ਹਾ ਦੇ ਕੋਲੇ ਕੱਟ ਰਹੇ ਆ ਫਿਰ ਤੁਸੀਂ ਅਜਨਾਲੇ ਆ ਕੇ ਇਹਨਾਂ ਕੋਲ ਗਿਆ ਜਿਹੜੀ ਵੀਡੀਓ ਬਣਾਈਆਂ ਤੁਸੀਂ ਅਜਨਾਲੇ ਆ ਕੇ ਫਿਰ ਮੇਰੇ ਨਾਲ ਕੋ ਗਿਆ ਮੈਂ ਕਿ ਵੀ ਤੁਸੀਂ ਕੀ ਮਤਲਬ ਕਿਸੇ ਨੂੰ ਪੁੱਛਿਆ ਕਿਸੇ ਨੂੰ ਕੋਈ ਕਹਿੰਦੇ ਨਹੀਂ ਹਾਂ ਆਪ ਆਪ ਹੀ ਕੱਟ ਰਹੇ ਆ ਫਿਰ ਠੀਕ ਆ ਹਾਂਜੀ ਤੇ ਸਭ ਤੋਂ ਵੱਡੀ ਗੱਲ ਕਿ ਮਤਲਬ ਗੁਰਦੁਆਰਾ ਸਾਹਿਬ ਵਾਲੀ ਕਟੀਆਂ ਉੱਥੇ ਗਈਆਂ ਹਾਂਜੀ ਤੇ ਤਕਰੀਬਨ ਤਕਰੀਬਨ ਕਿੰਨੀਆਂ ਪਰਚੀਆਂ ਕਟੀਆਂ ਗਈਆਂ ਹੋਣਗੀਆਂ ਸਾਬਤੀਆਂ ਅਜੇ ਤਾਂ ਅਤੇ ਆਉਣ ਨਹੀਂ ਕਿਹਾ ਤੇ ਉਹ ਜ਼ਿਆਦਾ ਰਹਿੰਦੀਆਂ ਬੱਚੀਆਂ ਕੱਟਣ ਦੇ ਜਿਹੜੇ ਸਾਡੇ ਮੇਨ ਮੇਨ ਇੱਧਰ ਸਾਡੇ ਪਿੰਡ ਦੇ ਕੋਲੇ ਬੰਦੇ ਆ ਉਹ ਕਿਉਂ ਨਹੀਂ ਗਏ ਉਹ ਇਸ ਕਰਕੇ ਨਹੀਂ ਗਏ ਕਿਉਂਕਿ ਇਹ ਜਿਹੜੇ ਨਾ ਇਹ ਕਹਿੰਦੇ ਵੀ ਇਹਨਾਂ ਵੋਟਾਂ ਨਹੀਂ ਪੈਂ ਜਾਂ ਆਪਾਂ ਸਰਪੰਚੀ ਤੋਂ ਹਰੇ ਹੋਏ ਆ ਇਹਨਾਂ ਵੋਟਾਂ ਨਹੀਂ ਪੈਂ ਜਾਂ ਗਲਤ ਗੱਲਾਂ ਕਰਦੇ ਆ ਅਬਿਊਜ਼ ਲੈਂਗੁਏਜ ਬੋਲਦੇ ਆ ਗਲਤ ਬੋਲਦੇ ਆ ਨਹੀਂ ਜਾਂਦਾ ਉੱਥੇ ਜਾਂਦੀ ਉਹ ਕਹਿੰਦੇ ਗੁਰਦਾਰਾ ਸਾਹਿਬ ਸਾਂਝੀ ਜਗ੍ਹਾ ਤੇ ਕਟੋ ਸਾਨੂੰ ਦੱਸਣਾ ਤਾਂ ਆਪਾਂ ਨਾਲ ਬੈਠ ਕੇ ਕਟਾ ਦਈਏ ਤੁਹਾਨੂੰ ਇਹਨਾਂ ਇਨਫੋਰਮੇਸ਼ਨ ਹੀ ਨਹੀਂ ਅੱਛਾ ਸਰਪੰਚ ਜੀ ਸਾਰੇ ਹੋ ਗਈਆਂ ਗੱਲਬਾਤ ਹਾਂਜੀ ਹੁਣ ਐਂਡ ਦੇ ਵਿੱਚ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ ਆਪਾਂ ਜੀ ਪ੍ਰਸ਼ਾਸਨ ਕੋਲੇ ਇਹੀ ਮੰਗ ਕਰਦੇ ਆ ਜੀ ਆਪਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਜੀ ਜੀ ਬਿਲਕੁਲ ਤਿੰਨ ਮੈਂਬਰ ਚੌਥਾ ਮੈਂ ਸਰਪੰਚ ਆ ਜੀ ਅੱਛਾ ਜੀ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਹੈ ਜੀ ਜੀ ਜਿਹੜਾ ਕੰਮ ਆ ਇਹਨਾਂ ਰਾਈ ਹੋਣਾ ਚਾਹੀਦਾ ਜਿਹੜੀ ਕਿ ਠਕਸੇ ਪਿੱਛੇ ਹੋਣ ਦੀ ਅੱਗੇ ਤੋਂ ਨਾ ਹੋਵੇ ਅੱਛਾ ਜੀ ਜਿਹੜੀ ਕਣਕ ਘਾਟ ਮਿਲੀ ਉਹ ਵੀ ਨਾ ਅੱਗੇ ਤੋਂ ਕਣਕ ਘਾਟ ਮਿਲੇ ਜੀ ਜੋ ਵੀ ਲੋਕਾਂ ਦਾ ਹੱਕ ਹੈ ਲੋਕਾਂ ਨੂੰ ਹੱਕ ਪੂਰੇ ਦਿੱਤੇ ਜਾਣ ਤੇ ਪਿੰਡ ਦੀ ਪੰਚਾਇਤ ਨਾਲ ਹੀ ਦਿੱਤੇ ਜਾਣ ਤੇ ਸਰਪੰਚ ਜੀ ਮਤਲਬ ਜਿਹੜਾ ਇਹ ਆ ਕੋ ਤੁਹਾਡੀ ਇਸ ਪਰਿਵਾਰ ਉਧਰ ਉਹਨਾਂ ਨਾਲ ਕੋਈ ਪਾਰਟੀ ਬਾਜੀ ਰੰਜਿਸ਼ ਬਾਜੀ ਤਨੀ ਹੈਗੀ ਕੋਈ ਨਹੀਂ ਕੋਈ ਰੰਜਿਸ਼ ਬਾਜੀ ਕੋਈ ਪਾਰਟੀ ਮੈਂ ਹੋ ਸਕਦਾ ਤੁਸੀਂ ਆਪਣੇ ਰੰਜਿਸ਼ ਕੱਢਣ ਦੇ ਹੋ ਨਹੀਂ ਨਹੀਂ ਬਿਲਕੁਲ ਨਹੀਂ ਜੀ ਇਹ ਤੁਸੀਂ ਵੈਰੀਫਾਈ ਕਰ ਸਕਦੇ ਹੋ ਠੀਕ ਹੈ ਜੀ ਹਾਂਜੀ ਤੇ ਮਾਲਕ ਸਿੰਘ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਉਹ ਮੰਗ ਕਰਦਿਆਂ ਜਿਹੜੀ ਕਣਕ 2 ਕਿਲੋ ਘਟਦੀ ਜਾ ਰਹੀ ਹੈ ਹਾਂਜੀ ਉਹਦੀ ਇਨਕੁਆਰੀ ਕਰਕੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਕਾ ਹਾਂਜੀ ਤੇ ਸੁਪਰੀਮ ਸਾਹਿਬ ਮੰਨ ਲਓ ਜੇ ਫਿਰ ਇਨਕੁਆਇਰੀ ਪੂਰਵ ਦੀ ਨਹੀਂ ਹੁੰਦੀ ਜਾਂ ਟਾਲ ਮਟੋਲ ਹੁੰਦੀ ਆ ਉਹਦੇ ਬਾਰੇ ਕੋਈ ਸੋਚਿਆ ਆਪਾਂ ਫਿਰ ਕੀ ਕਰਾਂਗੇ ਆਪਾਂ ਜੀ ਇਹੀ ਵੀ ਉੱਚ ਪੱਧਰ ਤੇ ਜਾ ਕੇ ਫਿਰ ਕਰਨੀ ਚਾਹੀਦੀ ਇਹਦੀ ਮੰਗ ਵੀ ਉਹ ਥੋੜਾ ਮਤਲਬ ਹਾਈ ਉੱਥੇ ਇੱਥੇ ਲਿਆਉਣ ਦਾ ਕੀ ਕਰਨਾ ਇੱਥੇ ਕੋ ਲੈ ਕੇ ਆਏ ਆ ਇੱਥੇ ਇਸ ਕਰਕੇ ਲੈ ਆਏ ਆ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਇੱਥੇ ਆਹ ਜਗ੍ਹਾ ਤੇ ਪਰਚੀਆਂ ਕੱਟ ਰਹੀ ਜੀ ਇਹ ਕੋਈ ਨਾ ਤੇ ਸਾਂਝੀ ਜਗ੍ਹਾ ਜੀ ਉੱਥੇ ਕੋਲੇ ਉਹਨਾਂ ਦਾ ਘਰ ਆਹ ਘਰ ਦੇ ਵਿੱਚ ਪਰਚੀਆਂ ਕੱਟ ਰਹੀ ਜੀ ਉਹਨਾਂ ਦਾ ਘਰ ਕਿੱਥੇ ਆ ਉਹਨਾਂ ਦਾ ਘਰ ਅੱਗੇ ਨਾਲ ਹੀ ਆ ਕਿੰਨਾ ਕੁ ਹੋ ਇਹ ਤੋਂ ਬਾਅਦ ਸਾਹਮਣੇ ਜਿੱਤੇ ਜਾਮਣੇ ਦੇਖਾਂਗੇ ਉਹੀ ਹੈ ਜੀ ਅੱਜ। ਅੱਛਾ ਜੀ। ਹਾਂ ਜੀ। ਠੀਕ ਹੈ ਜੀ। ਤੇ ਉਹ ਜਿਹੜੀ ਤੁਹਾਡੇ ਕੋਲ ਵੀਡੀਓ ਹੈ ਇਸੇ ਥਾਂ ਦੀ ਆ। ਹਾਂ ਜੀ ਐਸ ਬੈਂਚ ਤੇ ਬੈਠਾ ਠੀਕ ਇੱਥੇ ਬੈਠਾ ਸੀਗਾ। ਠੀਕ ਹੈ। ਹਾਂ ਜੀ। ਓਕੇ। ਹੁਣ ਇਹ ਨਾ ਸਪੰਸਰ ਸਾਹਿਬ ਨੇ ਮੌਜੂਦਾ ਸਪੰਸਰ ਸਾਹਿਬ ਨੇ ਕਿਹਾ ਕਿ ਜਿਹੜੀ ਕਣਕ ਆ ਉਹ ਘਟ ਵੰਡੀ ਗਈ ਆ। ਤੁਸੀਂ ਕੀ ਕਹਿੰਦੇ ਹੋ? ਹਾਂ ਜੀ ਬਿਲਕੁਲ ਗੱਲ ਸਹੀ ਏ। ਇਹ 15 ਕਿਲੋ ਦੀ ਪੱਤੀ ਕੱਟਦੇ ਨੇ। ਇੱਕ ਬੰਦੇ ਦੀ अच्छा जी ਤੇ ਮੁੜ ਕੇ ਇਹ 13 ਕਿਲੋ ਕਣਕ ਦੇ ਰਹੇ ਨੇ ਜੀ ਹਰ ਬੰਦੇ ਦੀ 2 ਕਿਲੋ ਕਣਕ ਘਟ ਦੇ ਰਹੇ ਨੇ اچھا ਜੀ ਇਹ ਸਾਨੂੰ ਦੱਸਿਆ ਜਾਏ ਕਿ ਕਿਉਂ ਘਟ ਦੇ ਰਹੇ ਨੇ ਜੀ اچھا ਜੀ ਹਾਂਜੀ ਤੇ ਹੋਰ ਕੋਈ ਬੀਬੀਆਂ ਮਾਤਾਵਾਂ ਪਹਿਣਾ ਜਾਂ ਹੋਰ ਕੁਝ ਕਿਹਾ ਹਾਂਜੀ ਮਾਤਾ ਜੀ ਹੁਣ ਸਰਪੰਚ ਸਾਹਿਬ ਨੇ ਵੀ ਕਿਹਾ ਵੀ ਕਣਕ ਕੱਟੀ ਤਾਂ ਜਾਂਦੀ ਆ ਜੀ 15 ਕਿਲੋ ਪਰ ਮਿਲਦੀ ਆ 13 ਕਿਲੋ ਵੀ ਇੱਕ ਬੰਦੇ ਦੇ ਪਿੱਛੇ 2 ਕਿਲੋ ਘਟ ਇਹੋ ਵੀਰ ਜੀ ਇੰਨੀ ਦਿੰਦੇ ਨੇ 13 ਕਿਲੋ ਇਹਨਾਂ ਦਿੱਤੇ ਆ ਸਭ ਪੂਰੀ ਜਿੰਨੀਆਂ ਦੀ ਕਣਕ ਨਹੀਂ ਦੇ ਰਹੇ ਅੱਛਾ ਜੇ ਉਹਥੇ ਚਾਹੀਦਾ ਤਾਂ ਠੀਕਨ ਕਮਾਰਦੇ ਨੇ ਜੇ ਪਰਚੀ ਕਟਣ ਜਾਂਦੀ ਹੈ ਕੀ ਕਹਿੰਦੇ ਮੈਂ ਆਦੇ ਨਹੀਂ ਜੋ ਆਪਣੇ ਸਰਪੰਚ ਕੋਲ ਕਟਾਓ ਤੁਣ ਕੋ ਵੀ ਪਈ ਬੰਦੇ ਤਾਂ ਤੁਸੀਂ ਦੇਓ ਸਰਪੰਚ ਦਾ ਰੋਲ ਹੀ ਕੋਈ ਨਹੀਂ ਸਰਪੰਚ ਨੂੰ ਤੁਸੀਂ ਸੱਦਿਆ ਹੀ ਨਹੀਂਗਾ ਨਾ ਤੇ ਜਦੋਂ ਸਾਡਾ ਹੁਣ ਸਰਪੰਚ ਇਹ ਸਰਕਾਰ ਬਣੀ ਹੀ ਤੇ ਆਪਣੇ ਹੱਥ ਨਹੀਂ ਬਣ ਗਈ ਇਹ ਜਿੰਨੀਆਂ ਤੇ ਜੋ ਬਣੀ ਹੀ ਸਰਕਾਰ ਹਾਂਜੀ ਹਾਂਜੀ ਤੇ ਇਹ ਉੱਠ ਕੇ ਤੇ ਗੱਲਾਂ ਕਰਦੇ ਨੇ ਤੇ ਫਿਰ ਗੱਲਾਂ ਜਰੀਆਂ ਨਹੀਂ ਜਾਂਦੀਆਂ ਫਿਰ ਸਾਡੇ ਸਰਪੰਚ ਨੇ ਫਿਰ ਗੁਰਦੁਆਰੇ ਸਾਹਿਬ ਉਥੇ ਪਰਚੀ ਵੀ ਘਟਾ ਲਈਆਂ ਸੀ ਅੱਛਾ ਜੀ ਬਹੁਤ ਇੱਥੇ ਘਟਾ ਲਿਆ ਮਾਤਾ ਜੀ ਜੋ ਕਹਿੰਦੇ ਜੀ ਮਾਤਾ ਹੋਂ ਨਹੀਂ ਸੱਚਾ ਸੱਚ ਆ ਪਾ ਪਾ ਜੀ ਸੱਚ ਪੜਨਾ ਸਾਨੂੰ ਜਿਹੜੇ ਹੁਣ ਜੀ ਕਰਦੇ ਪੰਜ ਵੀਨੇ 6 ਚਾਰ ਵੀਨੇ 6 ਵੀਨੇ ਤੇ ਧਾਣੇ ਇੱਕ ਇੱਕ ਜੀ ਦੇ ਛੁਰੂ ਤੋਂ ਕੱਟ ਦਈ ਜਾਂਦੇ ਨੇ ਕੀ ਕਰਦੇ ਇਹ ਵੀ ਕਦੀ ਹੋ ਸਕਦਾ ਦੱਸ ਠੀਕ ਮਾਤਾ ਜੀ ਸੱਚੀ ਗੱਲ ਹੈ ਇਹਨਾਂ ਦੀ ਸੱਚੀ ਬਿਲਕੁਲ ਅਸੀਂ ਪੁਰਤਾਲ ਕਰ ਲਈ ਕੋਈ ਸ਼ੱਕ ਤੇ ਨਹੀਂ ਤੁਹਾਨੂੰ ਨਹੀਂ ਕੋਈ ਸ਼ੱਕ ਤੇ ਕਰਨੀ ਵੀ ਜੇ ਕਰਨੀ ਪੈਣੀ ਇਹ ਕਰਨੀ ਆ ਹਾਂ ਗਰੀਬਾਂ ਨੂੰ ਨਹੀਂ ਪੁਰਤਾਲ ਅਸੀਂ ਕਰਾਂਗੇ ਕਿ ਤੂੰ ਸੱਚ ਕਹਿ ਰਹੇ ਹੋ ਝੂਠ ਕਹਿ ਰਹੇ ਹੋ ਸੱਚ ਕਹਿ ਰਹੇ ਆ ਭਾਜੀ ਪਰਚੀ ਕਟਾਉਂ ਜਾਂ ਗਰੀਬਾਂ ਨਾਲੇ ਤੂੰ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਇਹ ਤਾਂ ਡੀਆਈ ਮਸ਼ੀਨਾਂ ਧਾਦੀਆਂ ਨੇ ਬੀਬੀਆਂ ਨੂੰ ਝਣਕਾ ਮਾਰਦੇ ਨੇ ਕੀ ਗੱਲ ਪਵ ਲੱਖ ਸਰਕਾਰ ਸਾਰੀ ਮਗਰ ਜਾਂਦੀ ਸਰਕਾਰ ਬਣਦੀ ਪਵ ਲੱਖ ਠੀਕ ਜੀ ਹਾਂਜੀ ਤੁਸੀਂ ਰਿਪੀਟ ਕਰਿਓ 15 ਕਿਲੋ ਪਰਤੀ ਘਟ ਕੇ ਕਣਕ ਵੀ 15 ਕਿਲੋ ਦੇਣੀ ਆ ਅੱਛਾ ਹਰ ਬੰਦੇ ਦੀ ਅੱਛਾ ਉਹਨਾਂ 15 ਕਿਲੋ ਦੀ ਜਗ੍ਹਾ ਤੇ 13 ਕਿਲੋ ਦਿੱਤੀ ਹੈ ਜੀ ਪਰ ਬੰਦੇ ਪਿੱਛੇ 2 ਕਿਲੋ ਘਟ 2 ਕਿਲੋ ਘਟ ਦਿੱਤੀ ਹੈ ਜੀ ਜਦੋਂ ਆਪਾਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ 2 ਕਿਲੋ ਕਣਕ ਘਟ ਕਿਉਂ ਦੇ ਰਹੇ ਜੀ ਹਾਂ ਜਿਹੜਾ ਹੈਗਾ ਕਸ਼ਮੀਰ ਸਿੰਘ ਰਜੀਪੂ ਹੌਲਡਰ ਅੱਛਾ ਕਿ ਪਿੱਛੋਂ ਕਣਕ ਘਟ ਆਈ ਆ ਆਪਾਂ ਇਸ ਕਰਕੇ ਘਟ ਦੇ ਦਿੰਦੇ ਆ ਕਿ ਸਾਰੀ ਜਨਤਾ ਨੂੰ ਵੰਡੀ ਜਾਵੇ ਅੱਛਾ ਹਾਂਜੀ ਤੇ ਫਿਰ ਜੇ ਤੁਸੀਂ ਸਰਪੰਚ ਜੇ ਤਾਂ ਫਿਰ ਤੁਹਾਡੇ ਕੋਲ ਅਥੋਰਟੀ ਆ ਤੇ ਤੁਸੀਂ ਉੱਤੇ ਪੁੱਛ ਲੈਂਦੇ ਅਫਸਰਾਂ ਨੂੰ ਕੋਈ ਨੋ ਲੈਜ ਨਹੀਂ ਇਸ ਵਾਰ ਵੀ ਤੁਹਾਡੇ ਪਿੱਛੇ ਦੇ ਵਿੱਚ ਤੁਸੀਂ ਮੈਂਬਰ ਪੰਚਾਇਤ ਹੋ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਨਹੀਂ ਜੀ ਅੱਛਾ ਤੇ ਦੂਸਰੀ ਗੱਲ ਕਿ ਜਿੱਦਾਂ ਹੁਣ ਮਾਤਾ ਜੀ ਹੋਣਾ ਨੇ ਕਿਹਾ ਕਿ ਵਾਕਈ ਹੀ ਜਿਹੜੀ ਆ ਕਣਕਾ ਇੱਕ ਜੀ ਦੀ 2-2 ਕਿਲੋ ਘਟੇ ਦਿੱਤੀ ਜਾਂਦੀ ਆ ਹਾਂਜੀ ਜੀ ਰੋੜ ਦਿੱਤੀ ਆ ਰਹੀ ਜੀ ਨਹੀਂ ਦਿੱਤੀ ਤਾਂ ਜਾ ਰਹੀ ਆ ਮੈਂ ਘੜ ਦੀ ਗੱਲ ਕਰਦਾ 15 ਕਿਲੋ ਦੀ ਪਰਚੀ ਕੱਟਦੇ ਵੇਰੇ ਅੱਛਾ ਦੇ ਦੋ 13 ਕਿਲੋ ਦੇ ਰੱਖ ਦੋ ਕਿਲੋ ਕਣ ਕਿੱਧਰ ਗਿਆ ਕਿੱਜੂ ਦੀ ਜਾ ਤੇ ਸਪੰਸਰ ਫਿਰ ਤੁਸੀਂ ਜਦੋਂ ਇਹ ਕੁਐਸਚਨ ਕੀਤਾ ਤੁਹਾਨੂੰ ਹਾਂਜੀ ਇੱਕ ਵਾਰੀ ਮੈਨੂੰ ਕਲੀਅਰਲੀ ਜਵਾਬ ਦੋ ਇੱਕ ਵਾਰੀ ਜਵਾਬ ਤੁਸੀਂ ਪਹਿਲਾਂ ਦੇ ਚੁੱਕੇ ਹਾਂ ਹਾਂਜੀ ਉਹ ਕਲੀਅਰਲੀ ਜਵਾਬ ਦੋ ਉਦੋਂ ਕੀ ਗਿਆ ਤਨ